ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅੱਜ ਅਸੀਂ ਇੱਕ ਵਾਰ ਫਿਰ ਚੰਡੀਗੜ੍ਹ ਪਹੁੰਚੇ ਹਾਂ, vardhan ayurvedic center, ਜਿੱਥੇ ਮਿਸਟਰ subhash goyal ਹੋਰਾਂ ਦੇ ਨਾਲ ਅਸੀਂ ਮਿਲਦੇ ਹਾਂ ਤੇ ਤੁਹਾਡੀ ਵੀ ਮੁਲਾਕਾਤ ਕਰਵਾਉਣੇ ਹਾਂ, ਤੁਹਾਡੇ ਰੂਬਰੂ ਕਰਵਾਉਣੇ ਹਾਂ ਤੇ ਕੋਈ ਨਾ ਕੋਈ ਅਜਿਹਾ ਨਵਾਂ ਆਯੁਰਵੈਦਿਕ ਨੁਸਖਾ ਵੀ ਤੁਹਾਡੇ ਤੱਕ ਪਹੁੰਚ ਜਾਂਦਾ ਹੈ ਜਿਹੜਾ ਤੁਹਾਡੀ ਸਿਹਤ ਲਈ ਲਾਹੇਵੰਦ ਸਿੱਧ ਹੁੰਦਾ ਹੈ। ਤੇ ਕੁਝ ਜਿਹੜੇ ਉਹਨਾਂ ਦੇ ਪ੍ਰੋਡਕਟ ਨੇ, ਦਵਾਈਆਂ ਨੇ, ayurveda ਦੇ ਵਿੱਚ ਉਹਨਾਂ ਨੇ ਕੀ ਨਵੀਆਂ ਖੋਜਾਂ ਕੀਤੀਆਂ ਨੇ, ਉਹਦੇ ਉੱਤੇ ਵੀ ਚਰਚਾ ਕਰਦੇ ਹਾਂ ਤਾਂ ਜੋ ਤੁਹਾਨੂੰ ਸਿਹਤਮੰਦ ਰੱਖਿਆ ਜਾ ਸਕੇ। ਤੇ ਸਭ ਤੋਂ ਪਹਿਲਾਂ ਗੋਇਲ ਸਾਹਿਬ ਦਾ ਸਵਾਗਤ ਕਰਦੇ ਹਾਂ। ਗੋਇਲ ਸਾਹਿਬ, ਸਵਾਗਤ ਹੈ ਜੀ।
ਜੀ ਧਰਮਿੰਦਰ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਔਰ ਜਿੰਨੇ ਵੀ ਸਾਡੇ ਦਰਸ਼ਕ ਮੇਰੇ ਭੈਣ ਭਰਾ ਪ੍ਰੋਗਰਾਮ ਦੇਖਦੇ ਆ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਗੋਇਲ ਸਾਹਿਬ, ਖੂਬਸੂਰਤੀ ਦੀ ਗੱਲ ਆਉਂਦੀ ਹੈ, ਵੈਸੇ ਤਾਂ ਪਰਮਾਤਮਾ ਨੇ ਜਿਹਨੂੰ ਵੀ ਬਣਾਇਆ ਹੈ, ਚਾਹੇ ਉਹਦਾ ਰੰਗ ਸਾਂਵਲਾ ਹੈ, ਚਾਹੇ ਗੋਰਾ ਹੈ, ਚਾਹੇ ਜਿਸ ਤਰ੍ਹਾਂ ਦਾ ਮਰਜ਼ੀ ਹੈ, ਤਾਂ ਆਪਣੇ ਆਪ ਦੇ ਵਿੱਚ ਬਹੁਤ ਸਹੀ ਬਣਾਇਆ ਹੁੰਦਾ ਹੈ, ਕਿਉਂਕਿ ਜਿੱਥੇ ਰੱਬ ਰੱਖਦਾ ਉੱਥੇ ਰਹਿਣਾ ਪੈਂਦਾ ਹੈ। ਤੇ ਰੰਗ ਜਿਹੜਾ ਭੇਦਭਾਵ ਆ ਉਹ ਤਾਂ ਹੁੰਦਾ ਹੀ ਨਹੀਂ ਹੈਗਾ। ਜਦੋਂ ਇਨਸਾਨ ਇਨਸਾਨ ਦੇ ਨਾਲ ਦਿਲ ਮਿਲ ਜਾਂਦਾ ਤਾਂ ਫਿਰ ਰੰਗ ਰੂੰਗ ਤਾਂ ਬੜੀ ਦੂਰ ਦੀ ਗੱਲ ਰਹਿ ਜਾਂਦੀ ਹੈ। ਪਰ ਫਿਰ ਵੀ ਸਾਡੀਆਂ ਜਿਹੜੀਆਂ ਬੀਬੀਆਂ ਭੈਣਾਂ ਨੇ, ਉਹਨਾਂ ਦੇ ਮਨਾਂ ਦੇ ਵਿੱਚ ਹੁੰਦਾ ਖੂਬਸੂਰਤੀ ਨੂੰ ਲੈ ਕੇ ਵੀ ਮੈਂ ਖੂਬਸੂਰਤ ਦਿਸਾਂ। ਹਾਲਾਂਕਿ ਖੂਬਸੂਰਤੀ ਨੈਚੁਰਲ ਵੀ ਹੁੰਦੀ ਹੈ, ਕੁਦਰਤੀ ਵੀ ਹੁੰਦੀ ਹੈ, ਪਰ ਫਿਰ ਵੀ ਉਹਨੂੰ ਬਰਕਰਾਰ ਰੱਖਣਾ ਸਮੇਂ ਦੀ ਲੋੜ ਹੋ ਜਾਂਦੀ ਹੈ। ਅੱਜ ਕੱਲ੍ਹ ਜਿਵੇਂ ਆਪਾਂ ਬਾਹਰ ਨਿਕਲਦੇ ਹਾਂ, ਧੂੜ ਹੈ, ਧੁੱਪ ਦੇ ਵਿੱਚ ਚੱਲ ਗਏ, ਜਾਂ ਫਿਰ ਆਪਣਾ ਖਾਣ ਪੀਣ ਇਹੋ ਜਿਹਾ ਹੋ ਗਿਆ, ਉਹਦੇ ਨਾਲ ਸਕਿਨ ਦੇ ਉੱਤੇ ਪ੍ਰਭਾਵ ਪੈਣੇ ਸ਼ੁਰੂ ਹੋ ਜਾਂਦੇ ਨੇ। ਤਾਂ ਤੁਸੀਂ ਅੱਜ ਮੈਂ ਤਾਂ ਹੀ ਤੁਹਾਡੇ ਕੋਲ ਆਇਆ ਕਿ ਮੈਨੂੰ ਜਦੋਂ ਦੱਸਿਆ, ਕਹਿੰਦੇ ਚਿਹਰੇ ਦੀ ਖੂਬਸੂਰਤੀ ਵਾਸਤੇ ਨਵੇਂ ਪ੍ਰੋਡਕਟ ਨੇ, ਉਹ ਕਿਹੋ ਜਿਹੇ ਨੇ, ਕਿਵੇਂ ਉਹਨਾਂ ਨੂੰ ਅਪਲਾਈ ਕਰਨਾ ਹੈ, ਕੀ ਕੀ ਉਹਦੇ ਵਿੱਚ ਪਾਇਆ ਹੈ, ਉਹਦੇ ਬਾਰੇ ਤੁਹਾਡੇ ਤੋਂ ਜਾਣਕਾਰੀ ਹਾਸਲ ਕਰਾਂਗੇ। ਤੇ ਫਿਰ ਬਿਨਾਂ ਦੇਰੀ ਤੋਂ ਤੁਸੀਂ ਦੱਸ ਦਿਓ ਕਿ ਚਿਹਰੇ ਨੂੰ ਖੂਬਸੂਰਤ ਬਣਾਉਣ ਵਾਸਤੇ ਕੀ ਚੀਜ਼ ਹੈ।
ਦੇਖੋ ਧਰਮਿੰਦਰ ਜੀ, ਗੱਲ ਤੁਸੀਂ ਕੀਤੀ ਹੈ ਵੀ ਸਾਡੀਆਂ ਮਾਤਾ ਭੈਣਾਂ ਨੂੰ ਖੂਬਸੂਰਤੀ ਚਾਹੀਦੀ ਆ, ਪਰ ਤੁਸੀਂ ਮੇਰੀ ਇਸ ਗੱਲ ਨਾਲ ਵੀ ਐਗਰੀ ਹੋਵੋਗੇ ਕਿ ਜਿਹੜੀਆਂ ਸਾਡੀਆਂ ਮਾਤਾ ਭੈਣਾਂ ਨੇ, ਬੀਬੀਆਂ ਨੇ, ਲੇਡੀਜ਼ ਨੇ, ਉਹਨਾਂ ਦਾ ਤਾਂ ਖੂਬਸੂਰਤ ਲੱਗਣਾ ਜਿਹੜਾ ਹੈਗਾ ਜਾਂ ਹੋਣਾ ਉਹ ਜਨਮ ਸਿੱਧ ਅਧਿਕਾਰ ਹੈ।
ਹੂੰ
ਕਿਉਂ? ਜਦੋਂ ਮਰਜ਼ੀ ਤੁਸੀਂ ਕਿਸੇ ਦਾ ਰਿਸ਼ਤਾ ਹੁੰਦਾ ਤਾਂ ਪਹਿਲਾਂ ਲਿਖਿਆ ਜਾਂਦਾ ਵੀ ਸੁੰਦਰ ਸੁਸ਼ੀਲ ਕੰਨਿਆ ਚਾਹੀਦੀ ਹੈ।
ਬਿਲਕੁਲ।
ਠੀਕ ਹੈ, ਉਹ ਉਹਨੂੰ ਬਣਨਾ ਹੀ ਪੈਂਦਾ, ਉਹ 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 ਸਮਾਜ ਜਿਵੇਂ ਹੈਗਾ ਹੋਣਾ ਪੈਂਦਾ। ਉਹਦੇ ਲਈ ਵੱਡੇ ਵੱਡੇ ਪਾਰਲਰ ਖੁੱਲ੍ਹੇ, ਬਿਊਟੀ ਪਾਰਲਰ ਖੁੱਲ੍ਹੇ, ਬਹੁਤ ਕੁਝ ਹੋਇਆ, ਹੋ ਵੀ ਰਿਹਾ। ਅਤੇ ਉਹਦੇ ਨਾਲ ਨਾਲ ਹੁਣ ਕੀ ਹੋਇਆ, ਜਦੋਂ ਕੁੜੀਆਂ ਸਿਆਣੀਆਂ ਹੋ ਗਈਆਂ, ਪੜ੍ਹ ਗਈਆਂ, ਉਹ ਕਹਿੰਦੀਆਂ ਇਕੱਲੀ ਸੁੰਦਰ ਸੁਸ਼ੀਲ ਨਹੀਂ ਤਾਂ ਸਾਨੂੰ ਬਾਂਕਾ, ਨੌਜਵਾਨ, ਹੈਂਡਸਮ ਵੀ ਚਾਹੀਦਾ।
ਤੇ ਹੁਣ ਹੁਣ ਨਾਲ ਮੁੰਡਿਆਂ ਦੇ ਵੀ ਖੁੱਲ੍ਹ ਗਏ ਪਾਰਲਰ, ਉਹ ਵੀ ਬੈਠੇ ਨੇ, ਦੋ ਦੋ ਘੰਟੇ ਨਹੀਂ ਨਿਕਲਦੇ ਨਾਈ ਦੀ ਦੁਕਾਨ 'ਚ ਵੜ ਕੇ। ਦੇਖੋ, ਕਲੀਅਰ ਗੱਲਾਂ ਨੇ। ਅਸੀਂ ਤੇ ਮੈਂ ਇਹਨਾਂ ਚੀਜ਼ਾਂ ਨੂੰ ਦੇਖਦਾ, ਜਿਵੇਂ ਹੁਣ ਮੈਂ ਸ਼ਰਾਬ ਛੁਡਾਉਣ 'ਤੇ ਗੱਲ ਕਰਦਾ ਤਾਂ ਮੈਂ ਜਾ ਕੇ ਹਾਤਿਆਂ 'ਚ ਬੈਠਦਾ ਵੀ ਲੋਕਾਂ ਦੇ ਨਾਲ, ਮੈਨੂੰ ਉੱਥੋਂ ਪਤਾ ਲੱਗਦੀਆਂ ਨੇ ਗੱਲਾਂ। ਜੇ ਉਹ ਕਹਿਣਗੇ ਗੋਇਲ ਸਾਹਿਬ ਤੁਸੀਂ ਇੱਥੇ ਬੈਠੇ ਚਾਹ ਪੀ ਜਾਂਦੇ ਹੋ, ਅਸੀਂ ਮੈਂ ਕਿਹਾ ਯਾਰ ਤੁਹਾਡੇ ਨਾਲ ਚਾਹ ਪੀ ਕੇ ਮੈਨੂੰ ਤਾਂ ਉਨਾ ਹੀ ਨਸ਼ਾ, ਤੇ ਉਹਨਾਂ ਦੀ ਗੱਲਾਂ ਸੁਣਦਾ। ਇਸੇ ਤਰ੍ਹਾਂ ਮੈਂ ਪਾਰਲਰਾਂ 'ਚ ਵੀ ਜਾਂਦਾ, ਹੁਣ ਮੈਂ ਵੀ ਤੇ ਵਾਲ ਕਟਾਉਣ ਜਾਂਦਾ ਆਪਣੇ ਨਾਈ ਕੋਲੇ, ਉੱਥੇ ਦੇਖਦਾ ਹੀ ਆ ਕੀ ਹੁੰਦਾ। ਤੇ ਬੀਬੀਆਂ ਭੈਣਾਂ ਦਾ ਤਾਂ ਪਹਿਲਾਂ ਹੀ ਵਧੀਆ। ਤੇ ਮਤਲਬ ਕਹਿਣ ਦਾ ਕਿ ਇੱਕ ਚੀਜ਼ ਅਸੀਂ ਫਿਰ ਦੇਖੀ ਕਿ ਦੇਖੋ ਇਹ ਹੈਗੇ ਨੇ ਸਾਰੇ ਆਰਟੀਫਿਸ਼ੀਅਲ ਮੇਕਅਪ, ਦੇਖੋ ਇਹ ਵੀ ਹੋਣੇ ਨੇ, ਇਹਨਾਂ ਦੀ ਵੀ ਜ਼ਰੂਰਤ, ਪਰ ਇੱਕ ਹੁੰਦਾ ਨੈਚੁਰਲ।
ਜੀ।
ਜੇ ਤੁਸੀਂ ਸੱਚਮੁੱਚ ਨੈਚੁਰਲ ਸੁੰਦਰ ਦਿਖਣਾ, ਤੁਹਾਡਾ ਮਨ ਹੈ ਕਿ ਮੇਰੇ ਜਿੰਨਾ ਸੁੰਦਰ ਮਤਲਬ ਸ਼ੀਸ਼ੇ ਦੇ ਵਿੱਚ ਕੋਈ ਚਿਹਰਾ ਨਾ ਹੋਵੇ, ਆਪਦੇ ਚਿਹਰੇ ਨੂੰ ਖੁਦ ਪਿਆਰ ਕਰੋ। ਪਹਿਲੀ ਗੱਲ, ਜਿਹੋ ਜਿਹਾ ਵੀ ਹੈਗਾ ਦੇਖੋ ਉਹ ਉਸ ਤੋਂ ਖੂਬਸੂਰਤ ਕੋਈ ਨਹੀਂ। ਪਹਿਲਾਂ ਸਵੇਰੇ ਉੱਠ ਕੇ ਸ਼ੀਸ਼ੇ 'ਚ ਇਹ ਕਹਿਣਾ ਵੀ ਵਾਹ, ਆਪਦੇ ਮਾਂ-ਬਾਪ ਦਾ thank you ਕਰੋ ਵੀ ਮੰਮੀ ਡੈਡੀ ਮਿਹਨਤ ਬਹੁਤ ਵਧੀਆ ਕੀਤੀ ਹੋਈ ਹੈ, ਤੁਸੀਂ ਵਧੀਆ ਨਿਆਣਾ ਬਣਾਇਆ ਹੈ ਨਾ। ਤੇ ਉਹਦੇ ਨਾਲ ਕੀ ਹੈ ਕਿ ਇੱਕ ਐਨਰਜੀ ਮਿਲਦੀ ਹੈ। ਜਾਣੇ ਅਣਜਾਣੇ 'ਚ ਤੁਸੀਂ ਆਪਣੇ ਮੰਮੀ ਡੈਡੀ the thank you ਵੀ ਕਰਤਾ। ਤੇ ਕੁਦਰਤ ਤਾਂ ਬੜੀ ਬਲਵਾਨ ਹੈ, ਉਹਨੇ ਕੀ ਕਰਿਆ ਤੁਹਾਡੀ ਖੂਬਸੂਰਤੀ ਵਾਸਤੇ। ਦੇਖੋ ਤੁਸੀਂ ਕੌਫੀ ਪੀਂਦੇ ਹੋ, ਠੀਕ ਹੈ ਜੀ, ਹੁਣ ਕੌਫੀ ਹੈ ਤੇ ਕੋਕੋਨਟ ਹੈ, ਕੌਫੀ ਹੋ ਗਈ, ਕੋਕੋਨਟ ਹੋ ਗਿਆ, ਔਰ ਇੱਕ ਤੁਹਾਡਾ ਰੱਬ ਭਲਾ ਕਰੇ ਉਹ ਚੀਜ਼ ਹੈਗੀ ਆ ਕੀ ਉਹਨੂੰ ਕਹਿੰਦੇ ਆਪਾਂ ਸ਼ੂਗਰ, ਜਿਹਨੂੰ ਜਿਹਨੂੰ ਕਹਿੰਦੇ ਰਾਅ ਸ਼ੂਗਰ।
ਜੀ, ਹੂੰ
ਹੁਣ ਜੇ ਆਪਾਂ ਕੌਫੀ ਦੀ ਗੱਲ ਕਰੀਏ, ਮੈਂ ਨੁਸਖਾ ਦੱਸਣ ਜਾ ਰਿਹਾ, ਤੁਸੀਂ ਘਰੇ ਵੀ ਬਣਾ ਸਕਦੇ ਹੋ ਸਾਰੇ ਭੈਣ ਭਰਾ। ਇਹ ਹੈਗਾ ਕੌਫੀ ਅਰਾਬਿਕਾ, ਕੌਫੀ ਅਰਾਬਿਕਾ ਦਾ ਪਾਊਡਰ, ਉਸ ਤੋਂ ਬਾਅਦ ਕੋਕੋਨਟ ਦਾ ਪੇਸਟ, ਫਿਰ ਉਹ 'ਚ ਕੋਕੋਨਟ ਦਾ ਤੇਲ, ਫਿਰ ਉਹਦੇ ਵਿੱਚ ਪਾਉਣਾ ਤੁਸੀਂ ਰਾਅ ਸ਼ੂਗਰ।
ਹੂੰ
ਰਾਅ ਸ਼ੂਗਰ ਕਿਹਾ ਮੈਂ ਤੁਹਾਨੂੰ, ਕਿਤੇ ਚੀਨੀ ਚੱਕ ਕੇ ਘੋਲ ਲਓ। ਰਾਅ ਸ਼ੂਗਰ 'ਚ ਜਿਹੜੀ ਮਤਲਬ ਜਿਹਨੂੰ ਆਪਾਂ ਕੱਚਾ ਮਿੱਠਾ ਕਹਿੰਦੇ ਆ, ਗੁੜ ਕਹਿ ਲਓ, ਸ਼ੱਕਰ ਕਹਿ ਲਓ, ਕੱਚਾ ਮਿੱਠਾ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਉਹਦੇ ਵਿੱਚ ਤੁਸੀਂ ਮਿਸ਼ਰਤ ਕਰਨਾ। ਉਹ ਫਿਰ ਜਦ ਬਣਦੀ ਚੀਜ਼, ਜੇ ਤਾਂ ਕੋਈ ਕਾਰੀਗਰ ਬਣਾਉਂਦਾ ਫਿਰ ਤਾਂ ਕਮਾਲ ਦੀ ਗੱਲ ਆ, ਜੇ ਤੁਸੀਂ ਘਰੇ ਬਣਾਓਗੇ ਥੋੜ੍ਹਾ ਜਿਹਾ ਬਾਕਮਾਲ ਹੋ ਜਾਊਗਾ, ਕਿਉਂਕਿ ਆਪਦੀ ਬਣਾਈ ਚੀਜ਼ ਦਾ ਆਪਦਾ ਹੀ ਨਜ਼ਾਰਾ। ਤਾਂ ਉਹ ਜਿਹੜਾ ਕੌਫੀ ਕੋਕੋਨਟ ਹੈ, ਜਿਵੇਂ ਹੁਣ ਅਸੀਂ ਇਹਨੂੰ ਡੱਬੀ 'ਚ ਬੰਦ ਕੀਤਾ, coffee coconut scrub, coffee with ਨਾਰੀਅਲ, ਇਹ ਐਸੀ ਚੀਜ਼ ਬਣੀ ਹੈ ਜੀ। ਔਰ ਤੁਸੀਂ ਇੱਕ ਵਾਰੀ 'ਚ ਜਾ ਕੇ ਦੋ ਹਜ਼ਾਰ ਰੁਪਇਆ ਖਰਚ ਦਿੰਦੇ ਹੋ, ਇਹ ਦੋ ਹਜ਼ਾਰ ਦਾ ਮਹੀਨਾ ਚੱਲਦਾ ਅਲੱਗ-ਅਲੱਗ ਟਾਈਮ 'ਤੇ। ਕੌਫੀ ਕੋਕੋਨਟ ਸਕਰਬ ਜਿਹੜਾ ਹੈਗਾ, ਇਹਨੂੰ ਤੁਸੀਂ ਫੇਸ ਦੇ ਉੱਤੇ ਸਕਰਬ ਕਰਨਾ। ਕਿਵੇਂ ਕਰਨਾ ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦਾ ਕੌਫੀ ਕੋਕੋਨਟ ਸਕਰਬ ਬਾਰੇ। ਇਹ ਸਾਡੇ ਜਿਹੜਾ ਵੈਦ ਜੀ ਨੇ ਉਹ ਬਣਾਉਂਦੇ ਆ। ਬੜੀਆਂ ਚੀਜ਼ਾਂ ਨੇ ਕੁਦਰਤ ਦੇ ਖਜ਼ਾਨੇ 'ਚ, ਐਡੇ ਐਡੇ ਗ੍ਰੰਥ ਪਏ ਆ ਜਿਹੜੇ ਪੜ੍ਹਦੇ ਰਹਿੰਦੇ ਆ। ਜਿਹੜੀ ਚੀਜ਼ ਅਨਮੋਲ ਹੁੰਦੀ ਆ ਉਹ ਕੱਢ ਲਈਦੀ, ਹੁਣ ਸਾਰੀਆਂ ਤਾਂ ਬਣ ਨਹੀਂ ਸਕਦੀਆਂ, ਲੇਕਿਨ ਇਹ ਜ਼ਰੂਰ ਹੈ ਕਿ ਆਪਾਂ ਦਸ ਹਜ਼ਾਰ ਪ੍ਰੋਡਕਟ ਦਾ ਬਾਰਕੋਡ ਲੈ ਲਿਆ ਹੋਇਆ ਔਰ ਜਿੰਨੇ ਬਣ ਸਕਦੇ ਆ ਬਣਾ ਲਾਂਗੇ। ਜਦ ਤੱਕ ਦੁਨੀਆ 'ਚੋਂ ਜਾਣਾ, ਜਦ ਤੱਕ ਕੋਸ਼ਿਸ਼ ਕਰਾਂਗੇ ਪੂਰੇ ਬਣਾ ਕੇ ਜਾਈਏ, ਲੋਕ ਆਨੰਦ ਲੈਣ ਬਾਅਦ 'ਚ ਸ੍ਰਿਸ਼ਟੀ ਦੇ ਵਿੱਚ। ਤੇ ਦੂਜੀ ਗੱਲ, ਜਿਹੜਾ ਕੌਫੀ ਕੋਕੋਨਟ ਸਕਰਬ ਹੈ, ਹੁਣ ਇਹਦਾ ਯੂਜ਼ ਦੱਸਦਾ ਮੈਂ ਕੀ ਆ। ਪਹਿਲਾਂ ਕੱਚਾ ਦੁੱਧ ਲੈਣਾ, ਕੱਚਾ ਦੁੱਧ ਲੈ ਕੇ ਉਹਦੇ ਨਾਲ ਫੇਸ ਤੇ ਡਿਪ ਕਰ ਲਿਓ, ਰੂਈ ਵਿੱਚ ਪਾ ਕੇ, ਕਾਟਨ ਲਗਾ ਕੇ ਨਾ ਡਿਪ ਕਰਕੇ ਉਹਨੂੰ ਚੰਗੀ ਤਰ੍ਹਾਂ ਮਲ ਕੇ ਮਸਲ ਕੇ ਛੱਡ ਦਿਓ। ਛੱਡ ਕੇ ਉਸ ਤੋਂ ਬਾਅਦ ਫਿਰ ਥੋੜ੍ਹਾ ਜਿਹਾ ਡਿਪ ਕਰੋ ਦੁੱਧ ਤੇ ਉਸ ਤੋਂ ਬਾਅਦ ਠੰਡੇ ਪਾਣੀ ਨਾਲ ਵਾਸ਼ ਕਰੋ। ਐਂ ਪੋਰ ਖੁੱਲ੍ਹ ਜਾਂਦੇ ਆ, ਦੁੱਧ 'ਚ ਹੀ ਸ਼ਕਤੀ ਆ ਕਿ ਫੇਸ ਦੇ ਸਕਿਨ ਦੇ ਪੋਰ ਖੋਲ੍ਹ ਦਿੰਦਾ। ਤੇ ਉਸ ਤੋਂ ਬਾਅਦ ਕੀ ਕਰਨਾ, ਇਹ ਰਾਤ ਨੂੰ ਕਰੋ, ਲਾਓ ਘੰਟਾ ਅੱਧਾ ਘੰਟਾ ਆਪਦੇ ਤੇ ਲਾਓ, ਤੁਸੀਂ ਦੇਖੋਗੇ ਕਮਾਲ। ਤੇ ਪਹਿਲਾਂ ਮੈਨੂੰ ਪਤਾ ਤੁਸੀਂ ਘੰਟਾ ਲਾਉਣ ਵਾਲੇ ਨਹੀਂ ਹੈਗੇ, ਪਹਿਲਾਂ ਪੰਜ ਸੱਤ ਮਿੰਟ ਹੀ ਲਾ ਲਿਓ, ਤੁਹਾਨੂੰ ਪੰਜ ਸੱਤ ਮਿੰਟ 'ਚ ਪਤਾ ਲੱਗੂ, ਫਿਰ ਆਪੇ ਘੰਟਾ ਲਾਉਂਗੇ। ਜਿਨ੍ਹਾਂ ਦੇ ਇੱਥੇ ਛਾਈਆਂ ਪੈ ਜਾਂਦੀਆਂ ਸਾਈਡਾਂ ਤੇ, ਕਾਲੇ ਕਾਲੇ ਛੰਭ ਕੁੜੀਆਂ ਦੇ ਵੀ ਮੁੰਡਿਆਂ ਦੇ ਵੀ, ਔਰ ਕਿੱਲ ਮੁਹਾਸੇ ਹੁੰਦੇ ਆ, ਉਹ ਉਹਨਾਂ ਲਈ ਕਹਿੰਦਾ ਕਿ ਮਤਲਬ ਗੰਦੀ ਜਿਹੜੀ ਸਕਿਨ ਹੋ ਜਾਂਦੀ ਆ ਉਹਦੀ ਰਿਪੇਅਰ ਕਰਨੀ ਆਪਾਂ ਨੇ, ਨਾ ਕਿ ਗੋਰੇ ਕਾਲੇ ਦੀ ਗੱਲ ਕਰਦੇ ਆ।
ਜੀ
ਗੋਰਾ ਕਾਲਾ ਰੱਬ ਦੀ ਮਰਜ਼ੀ ਆ, ਲੇਕਿਨ ਇਹਦੇ 'ਤੇ ਜਦੋਂ ਤੁਸੀਂ ਦੁੱਧ ਲਾ ਕੇ ਉਹਨੂੰ ਸਾਫ਼ ਕਰ ਲਿਆ, ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਸਾਡੇ ਆਪਣੇ ਵੈਦ ਜੀ ਦਾ ਹੀ ਬਣਾਇਆ ਹੋਇਆ, ਇਹਦਾ ਨਾਂ ਰੱਖਿਆ ਰੂਪਾਂਜਲੀ ਫੇਸ ਲੋਸ਼ਨ। ਇਹ ਜਿਹੜਾ ਰੂਪਾਂਜਲੀ ਫੇਸ ਲੋਸ਼ਨ ਹੈ, ਇਹ ਲੈਣਾ ਦੋ ਚਮਚੇ, ਐਂ ਕਰਕੇ ਦੋ ਚਮਚੇ, ਇਹਦੇ 'ਚ ਇੱਕ ਚਮਚਾ ਨਿੰਬੂ ਪਾਣੀ ਪਾਉਣਾ, ਉਹਨੂੰ ਚੰਗੀ ਤਰ੍ਹਾਂ ਫੇਰ ਉਸੇ ਤਰ੍ਹਾਂ ਜਿਵੇਂ ਦੁੱਧ ਦਾ ਅਪਲਾਈ ਕਰਿਆ ਸੀ ਸਿਸਟਮ, ਉਵੇਂ ਹੀ ਉਹਨੂੰ ਅਪਲਾਈ ਕਰਨਾ ਫੇਸ 'ਤੇ। ਇਹ ਬਸ ਅਪਲਾਈ ਉਦੋਂ ਤੱਕ ਰੱਖਣਾ ਕਿ ਜਦੋਂ ਸੁੱਕ ਜੇ ਚੰਗੀ ਤਰ੍ਹਾਂ, ਫਿਰ ਚੰਗੀ ਤਰ੍ਹਾਂ ਉਹਨੂੰ ਪਾਣੀ ਨਾਲ ਧੋਵੋ ਤੁਸੀਂ। ਫਿਰ ਉਹ ਤੋਂ ਬਾਅਦ ਸ਼ੀਸ਼ੇ 'ਚ ਦੇਖਿਓ ਕਿ ਜਿਹੜੀਆਂ ਛਾਈਆਂ ਦੀ ਇਨਸਟੈਂਟ, ਮਤਲਬ ਦੂਰ ਜਾਣ ਦੀ ਲੋੜ ਨਹੀਂ, ਉਸੇ ਟਾਈਮ ਸਿਰਫ ਕੀ ਲਾਇਆ ਤੁਸੀਂ, ਦੁੱਧ ਅਤੇ ਰੂਪਾਂਜਲੀ ਲੋਸ਼ਨ ਲਾਇਆ, ਹਾਲੇ ਹੋਰ ਕੁਛ ਨਹੀਂ ਕੀਤਾ, ਅਤੇ ਉਹਦੇ ਨਾਲ ਤੁਸੀਂ ਇਨਸਟੈਂਟ ਦੇਖੋਗੇ ਫਰਕ। ਪਹਿਲਾਂ ਫੋਟੋ ਖਿੱਚ ਕੇ ਰੱਖ ਲਿਓ, ਪੰਦਰਾਂ ਵੀਹ ਮਿੰਟ ਇਹਨੂੰ ਕਰਕੇ ਫਿਰ ਫੋਟੋ ਖਿੱਚ ਲਿਓ, ਤੁਹਾਨੂੰ ਜਦ ਹੀ ਰਿਜ਼ਲਟ ਦਿਖੂ। ਫਿਰ ਤਾਂ ਆਪਾਂ ਮੰਨਾਂਗੇ ਨਾ ਇਸ ਗੱਲ ਨੂੰ, ਤਾਂ ਕੰਮ ਉਹੀ ਕਰਨਾ ਜਿਹੜਾ ਜਦ ਹੀ ਦਿਖ ਜੇ। ਅਤੇ ਲੇਕਿਨ ਇਹ ਟੈਂਪਰੇਰੀ ਆ, ਇਹ ਵੀ ਦੇਖ ਲਿਓ, ਇਹ ਟੈਂਪਰੇਰੀ ਆ। ਉਸੇ ਟਾਈਮ ਜਿਵੇਂ ਆਪਾਂ ਵਿਆਹ ਸ਼ਾਦੀ 'ਚ ਜਾਣਾ, ਛਿੰਭ ਛੁੰਭ ਜੇ ਦੂਰ ਕਰਦੇ ਆ, ਸਾਫ਼ ਹੋ ਜਾਂਦੇ ਆ, ਅਤੇ ਦੂਜੇ ਤੀਜੇ ਦਿਨ ਫੇਰ ਆ ਜਾਣਗੇ ਜੇ ਆਪਾਂ ਉਹਨੂੰ ਤਰੀਕੇ ਨਾਲ ਨਾ ਕੀਤਾ ਕੰਮ ਨੂੰ। ਉਦੋਂ ਬਾਅਦ ਫਿਰ ਤੁਸੀਂ ਜਿਹੜਾ ਕੌਫੀ ਕੋਕੋਨਟ ਸਕਰਬ ਹੈ, ਇਹਨੂੰ ਚੰਗੀ ਤਰ੍ਹਾਂ ਰਗੜੋ, ਐ ਮੈਸ਼ ਕਰਕੇ ਫੇਸ ਨੂੰ ਆਪਦੇ ਨੂੰ ਪੂਰੀ ਮੁਹੱਬਤ ਕਰੋ। ਫੇਸ ਦੀ ਸਕਿਨ ਨੂੰ ਐ ਸਮਝ ਲਓ ਵੀ ਅਸੀਂ ਕੋਈ ਕੱਪੜਾ ਧੋ ਰਹੇ ਹਾਂ ਜਿਹੜਾ ਗੰਦਾ ਹੋਇਆ ਸੀਗਾ, ਤਾਂ ਉਸ ਤਰ੍ਹਾਂ ਇਹਨੂੰ ਵਾਸ਼ ਕਰੋ। ਅਤੇ ਸਕਿਨ ਜਦੋਂ ਫਿਰ ਤੁਸੀਂ ਠੰਡੇ ਪਾਣੀ, ਪਾਣੀ ਠੰਡਾ ਹੀ ਵਰਤਣਾ, ਚਾਹੇ ਸਿਆਲ ਕਿਉਂ ਨਾ ਹੋਵੇ ਯਾਰ, ਗਰਮ ਨਾ ਵਰਤਿਓ, ਸਕਿਨ ਫਿਰ ਪ੍ਰੋਬਲਮ ਆ ਜਾਂਦੀ ਹੈ। ਠੰਡੇ ਪਾਣੀ ਨਾਲ ਫੇਸ ਨੂੰ ਵਾਸ਼ ਕਰਕੇ ਹਲਕੇ ਜਿਹੇ ਟਾਵਲ ਨਾਲ ਸਾਫ਼ ਕਰੋ। ਸਾਫ਼ ਕਰਕੇ ਐਨ ਚੰਗੀ ਤਰ੍ਹਾਂ ਜਦੋਂ ਡਰਾਈ ਹੋ ਜੇ ਤਾਂ ਉਸ ਤੋਂ ਬਾਅਦ ਡਰਾਈ ਡਰਾਇਰ ਨਾਲ ਨਹੀਂ ਕਰਨੀ, ਨਾਰਮਲੀ ਡਰਾਈ ਹੋਣੀ ਚਾਹੀਦੀ ਆ। ਫਿਰ ਤੁਸੀਂ ਕੀ ਕਰਨਾ, ਇੱਕ ਰੂਪਾਂਜਲੀ ਆਇਲ ਹੈ, ਰੂਪਾਂਜਲੀ ਫੇਸ ਆਇਲ ਹੈ, ਛੋਟਾ ਜਿਹਾ ਦੇਖੋ ਇਹ ਨਿੱਕਾ ਜਿਹਾ, ਇਹਦੇ ਅੱਗੇ ਨਾ ਗੋਲੀ ਲੱਗੀ ਹੋਈ ਆ ਸ਼ੀਸ਼ੀ ਦੇ, ਇਹਨੂੰ ਇੱਦਾਂ ਇੱਦਾਂ ਲਗਾਉਣਾ ਫੇਸ 'ਤੇ, ਮਤਲਬ ਜਿੱਥੇ ਜਿੱਥੇ ਜਿਵੇਂ ਅੱਖਾਂ ਦੇ ਨੀਚੇ ਡਾਰਕ ਸਰਕਲ ਨੇ ਕਿਸੇ ਮਾਤਾ ਭੈਣ ਦੇ ਜਾਂ ਸਾਡੇ ਭਰਾਵਾਂ ਦੇ ਵੀ ਅੱਜ ਕੱਲ੍ਹ ਬੜੀ ਸਟ੍ਰੈਸ ਬਹੁਤ ਰਹਿੰਦੀ ਆ, ਤਾਂ ਇਹਨੂੰ ਇੱਦਾਂ ਇੱਦਾਂ ਲਾਉਣਾ। ਧਿਆਨ ਰੱਖਿਓ, ਜਿੱਦਾਂ ਕੁਛ ਮੈਂ ਬੋਲਿਆ ਲਿਖੀ ਜਾਈਓ, ਫਿਰ ਕਹਿੰਦੇ ਹੁੰਦੇ ਗੋਇਲ ਸਾਹਿਬ ਤੁਸੀਂ ਆਹ ਵੀਡੀਓ 'ਚ ਬੋਲਿਆ ਸੀ ਇੱਦਾਂ ਦੇਣਾ ਉਹ ਕਰਨਾ, ਇਹ ਸਾਰਾ ਕੁਝ ਪਿੱਛੇ ਕਰ ਕਰ ਸੁਣੀ ਜਾਇਓ, ਦੇਖ ਲਿਓ। ਅਤੇ ਇਹਨੂੰ ਤੁਸੀਂ ਜਿਹੜਾ ਰੂਪਾਂਜਲੀ ਇਹ ਆਇਲ ਆ ਫੇਸ 'ਤੇ ਲਾਉਣਾ, ਇਹਨੂੰ ਤੁਸੀਂ ਇੱਦਾਂ ਹਲਕਾ ਜਿਹਾ ਉਹ ਜਿਹੜਾ ਗੋਲ ਗੋਲ ਜਿਹਾ ਇਹਦੇ ਅੱਗੇ ਬਟਨ ਆ ਉਹਨੂੰ ਘੁਮਾਉਂਦੇ ਰਹੋ ਅਤੇ ਉਸ ਤੋਂ ਬਾਅਦ ਹਲਕੇ ਜਿਹੇ ਹੱਥ ਨਾਲ ਇਹਨੂੰ ਮਸਾਜ ਕਰ ਦਿਓ।
ਤੇ ਉਹਨੂੰ ਉਸ ਤੋਂ ਬਾਅਦ ਖਤਮ ਹੋਣ ਦਿਓ, ਉਹਨੂੰ ਮਤਲਬ ਉਸ ਤੋਂ ਬਾਅਦ ਖਤਮ ਹੋਣ ਦਿਓ। ਜਦੋਂ ਉਹ ਬਿਲਕੁਲ ਮਸਾਜ ਕਰਕੇ ਤੁਹਾਨੂੰ ਲੱਗਿਆ ਵੀ ਚਿਹਰੇ ਤੇ ਹੁਣ ਚਿਹਰਾ ਡਰਾਈ ਹੋ ਗਿਆ, ਫਿਰ ਤੁਸੀਂ ਕਰਨਾ ਰੂਪਾਂਜਲੀ ਲੇਪਮ। ਇਹ ਇੱਕ ਲੇਪਮ ਦਾ ਮਤਲਬ ਕਰੀਮ ਹੈ ਹਲਕੀ ਜਿਹੀ, ਇਹਦੀਆਂ ਲੇਅਰ ਚੜ੍ਹਾ ਦੇਣੀ ਹੈ ਕਰਕੇ ਮਲ ਕੇ, ਜਿਵੇਂ ਆਪਾਂ ਮੂੰਹ ਤੇ ਆਮ ਕਰੀਮ ਲਾਉਂਦੇ ਹਾਂ ਉੱਦਾਂ ਹੀ ਇਹਦੀ ਲੇਅਰ ਚੜ੍ਹ ਜਾਣੀ ਹੈ। ਇਹ ਹੈਗਾ ਰੂਪਾਂਜਲੀ ਲੇਪਮ, ਧਿਆਨ ਰੱਖਿਓ ਕਿਉਂਕਿ ਮੈਂ ਇੱਕ ਇੱਕ ਚੀਜ਼ ਤਾਂ ਮੈਨੂੰ ਯਾਦ ਹੈ, ਦਿਨ 'ਚ ਪੰਜਾਹ ਪੰਜਾਹ ਲੋਕਾਂ ਨੂੰ ਮੈਂ ਸਮਝਾਉਣਾ ਬੈਠ ਕੇ, ਤਾਂ ਮੇਰੇ ਰੱਟਾ ਲੱਗਿਆ ਹੋਇਆ, ਲੋਕ ਲੈ ਕੇ ਜਾਂਦੇ ਆ ਰੋਜ਼। ਤੇ ਇਹ ਲਗਾ ਕੇ ਤੁਸੀਂ ਰਾਤੀ ਸੋ ਜਾਓ ਬਾਬਾ ਜੀ ਦਾ ਨਾਮ ਲੈ ਕੇ। ਸਵੇਰੇ ਤੁਸੀਂ ਦੇਖੋਗੇ ਜਦੋਂ ਸ਼ੀਸ਼ੇ 'ਚ ਮੂੰਹ ਧੋ ਕੇ ਤੁਸੀਂ ਸਿੱਧਾ ਕਹੋਗੇ thank you Goyal ਸਾਹਿਬ, ਕਮਾਲ ਹੋ ਗਿਆ। ਕਿਉਂ? ਇਹ ਕਮਾਲ ਹੋਣਾ ਹੀ ਹੋਣਾ, ਇਹਦੇ 'ਚ ਕੋਈ ਦੋ ਰਾਏ ਹੈ ਹੀ ਨਹੀਂ। ਕਿਉਂਕਿ ਜੇ ਮੈਂ ਕਹਿੰਦਾ ਜੇ ਕੋਈ ਚੀਜ਼ ਵੀ ਕੋਈ ਕੰਮ ਨਾ ਕਰੇ ਤਾਂ ਜਿਹੜਾ ਕੱਚਾ ਦੁੱਧ ਮਲਿਆ ਸੀ ਉਹਨੇ ਤਾਂ ਕੰਮ ਕਰਨਾ ਹੀ ਕਰਨਾ, ਕਮਾਲ ਹੋਣਾ ਹੀ ਹੋਣਾ। ਤੇ ਇਹ ਹੋ ਗਈਆਂ ਤੁਹਾਡੀਆਂ ਤਿੰਨ ਚਾਰ ਚੀਜ਼ਾਂ, ਚਾਰ ਚੀਜ਼ਾਂ ਦਾ ਮੈਂ ਰਾਤ ਨੂੰ ਤੁਹਾਨੂੰ ਅਪਲਾਈ ਕਰਾਇਆ। ਹੁਣ ਸਵੇਰ ਦੀ ਗੱਲ ਕਰਦੇ ਹਾਂ। ਜੇ ਤੁਹਾਡੇ ਕੋਲ ਟਾਈਮ ਆ ਤਾਂ ਤੁਸੀਂ ਹਫ਼ਤੇ 'ਚ ਇੱਕ ਵਾਰੀ ਨਹੀਂ ਤਾਂ ਦੋ ਵਾਰੀ ਫੇਸ ਦਾ ਫੇਸ਼ੀਅਲ ਕਰੋ। ਫੇਸ਼ੀਅਲ ਲਈ ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ। ਦੇਖੋ ਮੇਰੇ ਕੋਲ ਰੂਪਾਂਜਲੀ ਦੀ ਪੂਰੀ ਇੱਕ ਰੇਂਜ ਬਣਾਈ ਹੈ, ਏ ਐਮ ਤੇ ਪੀ ਐਮ। ਇਹ ਹੋ ਗਈ ਪੀ ਐਮ ਵਾਲੀ, ਖਤਮ ਹੋ ਗਈ ਚੀਜ਼। ਹੁਣ ਆਪਾਂ ਏ ਐਮ ਮਤਲਬ ਸੁਬਾਹ ਦੀ ਗੱਲ ਕਰਦੇ ਹਾਂ। ਸੁਬਾਹ ਸੱਜਰੀ ਸਵੇਰ ਉੱਠ ਕੇ ਸਭ ਤੋਂ ਪਹਿਲਾਂ ਕੀ ਕੰਮ ਕਰਨਾ ਤੁਸੀਂ? ਜਿਹੜਾ ਰੂਪਾਂਜਲੀ ਫੇਸ ਜੈਲ ਹੈ, ਇਹ ਰਾਈਸ ਦਾ, ਚਾਵਲ ਤੋਂ ਬਣਿਆ ਜੈਲ ਹੈ, ਚਾਵਲ ਦਾ। ਇਹਨੂੰ ਜਦੋਂ ਤੁਸੀਂ ਲਗਾਓਗੇ, ਸਮੈਲ ਕਰੋਗੇ, ਤੁਹਾਨੂੰ ਪ- ਲੱਗੂਗਾ ਕਿ ਜਿਵੇਂ ਕੁੱਕਰ ਚੋਂ ਕੱਢ ਕੇ ਭਾਫ ਆਉਂਦੀ ਹੈ ਨਾ ਰਾਈਸ ਦੀ, ਉਵੇਂ ਆਊਗਾ ਸਮੈਲ। ਤੇ ਇਹਦੇ ਨਾਲ ਕੀ ਆ ਕਿ ਇੱਕਦਮ ਸਕਿਨ ਜਿਹੜੀ ਆ ਗਲੋ ਕਰਨ ਲੱਗ ਜਾਂਦੀ ਹੈ। ਫਿਰ ਇਹਨੂੰ ਕਰਕੇ ਚੰਗੀ ਤਰ੍ਹਾਂ ਮਸਾਜ, ਫਿਰ ਤੁਸੀਂ ਕਰਨਾ ਇਹਦੇ ਉੱਤੇ ਸਕਰਬ, ਇਹ ਵਾਲਾ ਰੂਪਾਂਜਲੀ, ਇਹ ਚਾਕਲੇਟ ਸਕਰਬ ਆ। ਰਾਤੀ ਅਸੀਂ ਲਗਾਇਆ ਕੌਫੀ ਵਾਲਾ, ਸਵੇਰੇ ਚਾਕਲੇਟ ਵਾਲਾ। ਇਹ ਚਾਕਲੇਟ ਸਕਰਬ ਹੈ, ਫੇਸ ਐਂਡ ਬਾਡੀ ਸਕਰਬ ਹੈ। ਇਹਨੂੰ ਬਾਡੀ ਤੇ ਵੀ ਮਲ ਸਕਦੇ ਹੋ, ਪਰ ਇਹ ਸ਼ੀਸ਼ੀ ਛੋਟੀ ਹੈ, ਤੁਹਾਨੂੰ ਜ਼ਿਆਦਾ ਲੈਣੀ ਪੈਂਦੀ ਹੈ ਕਈ ਵਾਰੀ। ਉਹ ਫਿਰ ਲੋਕੀ ਵੱਡਾ ਡੱਬਾ ਲੈ ਜਾਂਦੇ ਆ ਵੀ ਇਹ ਕਿੱਲੋ ਵਾਲਾ ਦੇ ਦਿਓ ਜੀ, ਅੱਧਾ ਕਿੱਲੋ ਵਾਲਾ ਦੇ ਦਿਓ। ਤਾਂ ਉਹ ਪੂਰੀ ਬਾਡੀ ਤੇ ਜਿਵੇਂ ਹੱਥਾਂ ਪੈਰਾਂ ਦੇ ਉੱਤੇ ਕਾਲੇ ਕਾਲੇ ਦਾਗ ਨਹੀਂ ਪੈ ਜਾਂਦੇ ਆ, ਮਾਸ ਮਾਸ ਇੱਥੇ ਉਹ ਹੋ ਜਾਂਦਾ, ਡੈਡ ਜਿਹੀ ਸਕਿਨ ਹੋ ਜਾਂਦੀ ਹੈ, ਉਹਨੂੰ ਖਤਮ ਕਰਨ ਲਈ ਇਹ ਚਾਕਲੇਟ ਵਾਲਾ ਜਿਹੜਾ ਹੈਗਾ ਸਕਰਬ, ਇਹ ਬਹੁਤ ਫਾਇਦੇਮੰਦ ਹੈ। ਫਿਰ ਇਹਦੀ ਅੱਛੀ ਤਰ੍ਹਾਂ ਰਗੜਾਈ, ਜਿਨ੍ਹਾਂ ਦੀ ਗਰਦਨ ਤੇ ਕਾਲਾ ਕਾਲਾ ਜਿਹਾ ਹੋ ਜਾਂਦਾ, ਤੁਸੀਂ ਲਗਾ ਕੇ ਦੇਖਿਓ, ਗਰਦਨ ਸਾਫ਼ ਹੋ ਜਾਂਦੀ ਹੈ ਇਹਦੇ ਨਾਲ। ਤੇ ਫਿਰ ਆਉਂਦੀ ਹੈ ਵਾਰੀ ਕਲੇ ਦੀ। ਜਿਹੜਾ ਕਲੇ ਹੈ ਨਾ ਜੀ, ਇਹ ਫੇਸ ਮਾਸਕ ਆ। ਇਹ ਫੇਸ ਦੇ ਉੱਤੇ ਐਂ ਲਗਾ ਕੇ ਇੱਕ ਮਾਸਕ ਜਿਹਾ ਬਣ ਜਾਂਦਾ। ਇਹਨੂੰ ਫਿਰ ਸੁੱਕਣ ਦਿਓ। ਇਹ ਟਾਈਟ ਕਰਦਾ ਸਕਿਨ ਨੂੰ। ਜਦੋਂ ਟਾਈਟ ਹੁੰਦੀ ਹੈ ਸਕਿਨ, ਫਿਰ ਉਸ ਤੋਂ ਬਾਅਦ ਜਦੋਂ ਇਹਨੂੰ ਉਤਾਰਨਾ ਤਾਂ ਉਹ ਫਿਰ ਦੁੱਧ ਨਾਲ ਹੀ ਉਤਾਰਨਾ। ਮਿਲਕ ਲਗਾ ਕੇ ਇਹਨੂੰ ਸਾਫ਼ ਕਰੋ, ਮਿਲਕ ਦੇ ਨਾਲ ਹਲਕਾ ਜਿਹਾ ਦੁੱਧ ਲੈ ਕੇ ਇਹਨੂੰ ਸਾਫ਼ ਕਰ ਲਓ ਤੇ ਇਹ ਹੋ ਗਿਆ। ਫਿਰ ਤੁਸੀਂ ਲਗਾਉਣੀ ਹੈ ਜਿਹੜੀ ਰੂਪਾਂਜਲੀ ਇਨਸਟੈਂਟ ਕਰੀਮ ਹੈ, ਰੂਪਾਂਜਲੀ ਮਸਾਜ ਕਰੀਮ ਹੈ ਇਨਸਟੈਂਟ, ਇਹਦੀ ਫਿਰ ਚੰਗੀ ਤਰ੍ਹਾਂ ਮਾਲਿਸ਼ ਕਰੋ ਚਿਹਰੇ ਤੇ। ਮਾਲਿਸ਼ ਕਰਕੇ ਇਹਨੂੰ ਵਾਸ਼ ਕਰ ਦਿਓ। ਇਹਨੂੰ ਵਾਸ਼ ਕਰਕੇ ਫਿਰ ਗੋਲਡ ਜਿਹੜਾ ਮਸਾਜ ਜੈਲ ਹੈ, ਗੋਲਡ, ਬਿਲਕੁਲ ਗੋਲਡ ਵਰਗਾ, ਬਹੁਤ ਕੰਪਨੀਆਂ ਬਣਾਉਂਦੀਆਂ ਨੇ, ਪਰ ਇਹ ਜਦੋਂ ਅਸੀਂ ਬਣਾਇਆ ਸਾਨੂੰ ਸਮਝ ਆਈ ਕਿ ਇਹ ਕਿਵੇਂ ਬਣਦਾ ਔਰ ਬਹੁਤ ਵਿਧੀ ਨਾਲ ਬਣਿਆ ਇਹ। ਗੋਲਡ ਬਿਲਕੁਲ ਐਂ ਲੱਗਦਾ ਹੁੰਦਾ ਜਿਵੇਂ ਸੋਨਾ ਪਿਆ ਹੋਇਆ ਇਹਦੇ ਵਿੱਚ, ਪਰ ਸੋਨਾ ਨਹੀਂ ਹੈਗਾ, ਕਿਤੇ ਗਲਤ ਫਹਿਮੀ ਚ ਰਹਿ ਜਾਓ। ਅਤੇ ਇਹ ਪਿਓਰ ਹਰਬਲ ਆ। ਫਿਰ ਇਹਦੀ ਇਹਦੀ ਮਸਾਜ ਕਰਕੇ ਚਿਹਰੇ ਦੇ ਉੱਤੇ ਵਾਸ਼ ਕਰਕੇ ਉਸ ਤੋਂ ਬਾਅਦ ਫਿਰ ਜਿਹੜੀ ਹੈਗੀ ਆ ਰੂਪਾਂਜਲੀ ਕਰੀਮ ਲੱਗਦੀ ਆ ਪਿੰਕ ਕਲਰ ਦੀ, ਜਿਹੜੀ ਫਿਰ ਸਕਿਨ ਹੈ ਗਲੋ ਕਰਦੀ ਹੈ, ਪਿੰਕ ਪਿੰਕ ਸਕਿਨ ਹੋ ਜਾਂਦੀ ਹੈ, ਲਿਪਸ ਵਗੈਰਾ ਵਧੀਆ ਹੋ ਜਾਂਦੇ ਨੇ ਇਹਦੇ ਨਾਲ ਜੇ ਤੁਸੀਂ ਕਰੋਗੇ। ਇਹ ਮੈਂ ਤੁਹਾਨੂੰ ਇੱਕ ਧਰਮਿੰਦਰ ਜੀ ਬਹੁਤ ਵਧੀਆ ਜਿਹੜਾ ਨੁਸਖਾ ਆਪਣੇ ਦਰਸ਼ਕਾਂ ਨੂੰ ਦਿੱਤਾ ਹੈ। ਧਰਮਿੰਦਰ ਜੀ, ਇਹ ਇਹ ਤਾਂ ਹੋ ਗਿਆ ਏ ਐਮ ਔਰ ਪੀ ਐਮ ਦਾ ਸਿਸਟਮ। ਹੁਣ ਇਹਦੇ ਨਾਲ ਕੀ ਹੈ, ਸਭ ਤੋਂ ਵੱਡੀ ਜਿੱਥੋਂ ਤੱਕ ਅੰਦਰੋਂ ਨਹੀਂ ਜਾਗਦੀ ਚੀਜ਼, ਤੁਹਾਡੇ ਨਰਵ ਸਿਸਟਮ ਨੂੰ ਜਦੋਂ ਤੱਕ ਅਸੀਂ ਐਕਟਿਵ ਨਹੀਂ ਕਰਦੇ ਉਦੋਂ ਤੱਕ ਗੱਲ ਨਹੀਂ। ਉਹਦੇ ਵਾਸਤੇ ਫਿਰ ਨਾਭੀ ਟੱਚ, ਨਾਭੀ ਟੱਚ ਜਿਹੜਾ ਹੈਗਾ ਐਕਸਟਰਾ ਵਰਜਨ ਆਇਲ ਆ। ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ ਜੀ ਜਿਹੜੀਆਂ ਮੈਂ ਛੇਤੀ ਡਿਸਕਲੋਜ਼ ਨਹੀਂ ਕਰ ਪਾਊਂਗਾ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹਰ ਇੱਕ ਮਿੰਟ 'ਚ ਕਾਪੀ ਹੋ ਜਾਂਦੀ ਆ, ਪਰ ਇਹਦੇ ਉੱਤੇ ਸਾਰਾ ਕੁਝ ਲਿਖਿਆ ਹੋਇਆ ਮੈਂਸ਼ਨਡ ਹੈ। ਤੁਸੀਂ vaidban ਡੋਟ ਕਾਮ 'ਤੇ ਜਾ ਕੇ ਇਹਦੇ ਬਾਰੇ ਪੜ੍ਹ ਸਕਦੇ ਹੋ, ਤੁਹਾਨੂੰ ਪਤਾ ਲੱਗੂਗਾ ਇਹ 'ਚ ਕੀ ਕੁਛ ਹੈਗਾ। ਇਹਨੂੰ ਅਸੀਂ ਧੁੰਨੀ ਦੇ ਵਿੱਚ ਲਗਾਉਣਾ, ਨਾਭੀ ਦੇ ਵਿੱਚ, ਔਰ ਲਗਾ ਕੇ ਧੁੰਨੀ ਦੇ ਵਿੱਚ ਤੇ ਇਹਨੂੰ ਤੁਸੀਂ ਹਲਕਾ ਜਿਹਾ ਵਿੱਚ ਮਲ ਦੇਣਾ, ਵਿੱਚ ਹੀ ਤੇਲ ਅੰਦਰ ਹੀ ਜਜ਼ਬ ਹੋ ਜੇ ਤੇ ਕਿ ਕੱਪੜਿਆਂ ਨੂੰ ਨਾ ਲੱਗੇ। ਤਾਂ ਇਹਨੂੰ ਸਵੇਰੇ ਲਾਣਾ ਤੁਸੀਂ ਨਹਾਉਣ ਤੋਂ ਬਾਅਦ, ਰਾਤ ਨੂੰ ਲਾਓ ਸੌਣ ਤੋਂ ਪਹਿਲਾਂ। ਇਹਦਾ ਕਮਾਲ ਦਾ ਰਿਜ਼ਲਟ ਹੈ ਜੀ। ਹੁਣ ਕਈ ਕਹਿਣਗੇ ਆ ਕੇ ਮੈਨੂੰ ਭੈਣ ਭਰਾ ਸਾਡੇ ਕਹਿੰਦੇ ਗੋਇਲ ਸਾਹਿਬ ਕੋਈ ਚੀਜ਼ ਇਹੋ ਜਿਹੀ ਨਹੀਂ ਹੈਗੀ ਵੀ ਜਿਹੜੀ ਨਾਲ ਖਾਈਏ ਵੀ ਅੰਦਰੋਂ ਕੋਈ ਵੀਕਨੈਸ ਨਾ ਹੋਵੇ। ਤਾਂ ਜਿਹੜੇ ਲੋਕੀ ਸਕਿਨ ਔਰ ਬਿਊਟੀ ਨੂੰ ਲੈ ਕੇ ਜ਼ਿਆਦਾ ਸੈਂਸਿਟਿਵ ਰਹਿੰਦੇ ਆ, ਤਾਂ ਉਹਨਾਂ ਨੂੰ ਮੈਂ ਕਹਿਣਾ ਹੁੰਦਾ ਕਿ wheat grass powder, original wheat grass, ਜਿਵੇਂ ਤੁਸੀਂ ਹੁਣ ਆਪਣੇ ਕੋਲੇ ਪ੍ਰੋਸੈਸ ਹੁੰਦਾ ਹੈ ਵੀਟ ਗ੍ਰਾਸ, ਇਹਨੂੰ ਜੇ ਜੇ ਨਾ ਧਰਮਿੰਦਰ ਜੀ ਖੋਲ੍ਹ ਕੇ ਸਮੈਲ ਕਰੀਏ ਤਾਂ ਇਹਨੂੰ ਸਮੈਲ ਕਰਕੇ ਐਂ ਲੱਗਦਾ ਜਿਵੇਂ ਅਸੀਂ ਮਤਲਬ ਕਣਕ ਦੇ ਖੇਤ 'ਚ ਖੜ੍ਹੇ ਹਾਂ। ਇਹ ਕਣਕ ਦੇ ਜਵਾਰੇ ਦਾ ਦੇਖੋ ਓਰੀਜਨਲ ਮਤਲਬ ਇਹ ਨਹੀਂ ਤੁਸੀਂ ਇੱਕ ਸਕਿੰਟ ਲਈ ਕਹਿ ਦਵੋ ਵੀ ਮੈਂ ਕਣਕ ਦੇ ਖੇਤ 'ਚ ਨਹੀਂ ਹੈਗਾ, ਪਿਓਰ ਚੀਜ਼ ਹੈ।
ਜੀ, ਬਿਲਕੁਲ
ਮਤਲਬ ਇਹ ਐਡਾ ਗੁੱਡ ਤਰੀਕੇ ਨਾਲ ਪ੍ਰੋਸੈਸ ਹੁੰਦਾ। ਵੀਟ ਗ੍ਰਾਸ ਫਾਈਨ ਪਾਊਡਰ ਲਿਖਿਆ, ਜਿੱਤੇ vaidban ਲਿਖਿਆ ਉਹਦੀ ਤਾਂ ਮੈਂ ਕਹਿ ਦਿੰਦਾ ਜ਼ਿੰਮੇਵਾਰੀ ਨਾਲ ਵੀ ਇਹ ਓਰੀਜਨਲ ਹੈ, ਇਹਦੀ ਕੋਈ ਸ਼ਿਕਾਇਤ ਨਹੀਂ ਹੈ। ਹੁਣ ਆਪਾਂ ਹੋਰ ਕੁਝ ਨਹੀਂ ਕਰ ਸਕਦੇ, ਇਹ ਵੀਟ ਗ੍ਰਾਸ ਪਾਊਡਰ ਜਿਹੜਾ ਹੈਗਾ ਸਵੇਰੇ ਸਵੇਰੇ ਖਾਲੀ ਪੇਟ ਕੋਸੇ ਜਿਹੇ ਪਾਣੀ 'ਚ ਘੋਲ ਕੇ ਇਹਨੂੰ ਪੀਓ, ਇੱਕ ਚਮਚਾ ਸਵੇਰੇ ਸਵੇਰੇ ਪੀ ਲਓ। ਔਰ ਜਿਵੇਂ ਇਹ ਬੋਤਲ ਹੈ ਨਾ ਜੀ, ਇਹ ਇੱਕ ਬੋਤਲ ਪੂਰੀ ਕੰਪਲੀਟ ਕਰਨ ਦਾ ਮਤਲਬ ਹੈ ਕਿ ਇੱਕ ਬਲੱਡ ਦੀ ਬੋਤਲ ਸਰੀਰ ਨੂੰ ਚੜ੍ਹਾ ਦੇਣਾ, ਇਹਦਾ ਇੰਨਾ ਫਾਇਦਾ ਹੁੰਦਾ। ਮਤਲਬ ਬਾਡੀ ਦੇ ਵਿੱਚ ਨਵੇਂ ਖੂਨ ਦਾ ਸੰਚਾਰ ਹੁੰਦਾ, ਨੈਚੁਰਲ ਜਿਹੜੀ ਬਿਊਟੀ ਆ ਬਾਹਰ ਆਉਂਦੀ ਹੈ। ਇਹ ਜਿਹੜੀ ਆ ਨਾਲ ਨਾਲ ਆਯੁਰਵੈਦਿਕ ਚੀਜ਼ਾਂ ਅਸੀਂ ਦਿੰਦੇ ਹਾਂ ਫੇਸ 'ਤੇ ਮਲਣ ਲਈ, ਇਹਨਾਂ ਦੇ ਨਾਲ ਆਪਣਾ ਹੀ ਇੱਕ ਆਨੰਦ ਹੈ। ਧਰਮਿੰਦਰ ਜੀ, ਅੱਜ ਦੀ ਜਿਹੜੀ ਸਾਡੀ ਬਿਊਟੀ ਦੇ ਉੱਤੇ ਗੱਲਬਾਤ ਸੀ ਉਹ ਮੈਨੂੰ ਪੂਰੀ ਕਰਨ 'ਚ ਆਨੰਦ ਆਇਆ, ਕਿਉਂਕਿ ਤੁਸੀਂ ਮੈਨੂੰ ਟਾਈਮ ਦਿੱਤਾ, ਮੈਂ ਆਪਦੀ ਇਕੱਲੀ ਇਕੱਲੀ ਗੱਲ ਸਮਝਾਤੀ। ਹੁਣ ਅੱਗੇ ਬਾਬਾ ਜੀ ਜਾਣਨ।
ਬਿਲਕੁਲ ਜੀ, ਬਿਲਕੁਲ। ਗੋਇਲ ਸਾਹਿਬ, ਬਿਊਟੀ ਬਾਰੇ ਤੁਸੀਂ ਦੱਸ ਦਿੱਤਾ ਹੈ ਕਿ ਕਿਵੇਂ ਉਹਦੀ ਖੂਬਸੂਰਤੀ ਨੂੰ ਬਰਕਰਾਰ ਰੱਖਿਆ ਜਾ ਸਕਦਾ ਹੈ। ਦਾਗ ਧੱਬੇ ਰਹਿਤ ਸਕਿਨ ਪਾਉਣ ਵਾਸਤੇ ਤੁਹਾਡੇ ਜਿਹੜੇ ਪ੍ਰੋਡਕਟ ਨੇ, ਪੂਰੀ ਇੱਕ ਕਿੱਟ ਤਿਆਰ ਹੋ ਚੁੱਕੀ ਹੈ, ਤਾਂ ਉਹਨੂੰ ਉਪਯੋਗ ਦੇ ਵਿੱਚ ਲਿਆ ਕੇ ਸਾਰੀਆਂ ਸਮੱਸਿਆਵਾਂ ਦਾ ਹੱਲ ਕੱਢਿਆ ਜਾ ਸਕਦਾ ਹੈ। ਪਰ ਪਿੱਛੇ ਜੇ ਆਪਾਂ ਇੱਕ ਮਹਾਮਾਰੀ ਦੇ ਦੌਰ ਦੇ ਵਿੱਚੋਂ ਨਿਕਲੇ ਹਾਂ, ਜਿਹਨੇ ਕਈ ਕੀਮਤੀ ਜਾਨਾਂ ਵੀ ਲੈ ਲਈਆਂ, ਕਈ ਲੋਕਾਂ ਨੂੰ ਘਰੋਂ ਬਾਹਰ ਕਰ ਦਿੱਤਾ, ਨੌਕਰੀਆਂ ਚਲੀਆਂ ਗਈਆਂ, ਕਰੋਨਾ ਮਹਾਮਾਰੀ, ਤਾਂ ਉਹਦੇ ਵਿੱਚ ਵੈਕਸੀਨੇਸ਼ਨ ਵੀ ਹੋਈ, ਕਾਫੀ ਕੁਝ ਹੋਇਆ, ਪਰ ਉਸ ਤੋਂ ਬਾਅਦ ਦੇ ਵਿੱਚ ਵੀ ਸਰੀਰ ਦੇ ਵਿੱਚ ਕਈ ਤਬਦੀਲੀਆਂ ਪਾਈਆਂ ਗਈਆਂ ਨੇ। ਉਹ ਤਬਦੀਲੀਆਂ ਤੋਂ ਕਿਵੇਂ ਬਚਿਆ ਜਾ ਸਕਦਾ ਹੈ? ਕਿਸ ਤਰ੍ਹਾਂ ਦੀਆਂ ਤਬਦੀਲੀਆਂ ਸੀਗੀਆਂ? ਕਿਵੇਂ ਹੁਣ ਜਿਵੇਂ ਇਮਿਊਨਿਟੀ ਕਹਿੰਦੇ ਸੀਗੇ, ਪ੍ਰਤੀਰੋਧਕ ਸ਼ਕਤਾ, ਜਿਹੜੀ ਸਾਡੀ ਸ਼ਕਤੀ ਹੁੰਦੀ ਹੈ, ਉਹ ਬੜੀ ਘਟ ਗਈ ਹੈ, ਉਹਦੇ ਵਾਸਤੇ ਕਿਸ ਤਰ੍ਹਾਂ ਆਪਾਂ ਕਰ ਸਕਦੇ ਹਾਂ ਜੀ?
ਐਕਚੁਅਲੀ ਨਾ ਜਿਹੜਾ ਕਰੋਨਾ ਸੀਗਾ, ਉਹ ਇੱਕ ਇਸ ਤਰ੍ਹਾਂ ਦਾ ਦੌਰ ਸੀ ਸਾਡੇ ਤੇ, ਮਤਲਬ ਬੜਾ ਮੰਦਭਾਗਾ ਦੌਰ ਸੀ।
ਹੂੰ
ਅਸੀਂ ਇਹ ਕਹਿ ਸਕਦੇ ਹਾਂ ਵੀ ਉਹ ਸਾਡੇ ਲਈ ਕਾਲਾ ਮਹੀਨਾ ਸੀਗਾ।
ਹੂੰ
ਤੇ ਉਹਦੇ ਵਿੱਚ ਕਰੋਨਾ ਆਪਦਾ ਕੰਮ ਕਰਕੇ ਚਲਾ ਗਿਆ, ਲੇਕਿਨ ਸਾਡੇ ਜਿਹੜਾ ਵੈਲਥ ਹੈ ਉਹਦਾ ਤਾਂ ਨੁਕਸਾਨ ਹੋਇਆ ਹੀ ਹੋਇਆ।
ਹੂੰ ਜੀ
ਉਹਨੂੰ ਲੋਕੀ ਫਿਰ ਵੀ ਕਿਤੇ ਨਾ ਕਿਤੇ ਕਵਰ ਕਰ ਗਏ, ਬਰਦਾਸ਼ਤ ਕਰ ਗਏ, ਜੋ ਵੀ ਸੀ। ਲੋਕਾਂ ਨੇ ਪ੍ਰੂਫ ਕਰਤਾ ਕਿ ਸਾਡਾ ਜਿਹੜਾ ਦੇਸ਼ ਆ ਉਹ ਸੱਚਮੁੱਚ ਸੋਨੇ ਦੀ ਚਿੜੀ ਆ।
ਜੀ
ਲੋਕੀ ਮਤਲਬ ਇੰਨੇ ਦਿਨ ਬੇਰੁਜ਼ਗਾਰ ਰਹਿ ਕੇ ਵੀ ਖੜ੍ਹੇ ਹੋ ਗਏ ਉੱਠ ਕੇ।
ਬਿਲਕੁਲ
ਪਰ ਜਿਹੜੀ health ਵਾਈਜ਼ ਲਾਸ ਹੋਇਆ ਉਹ ਬਹੁਤ ਔਖਾ ਹੋਇਆ। ਇੱਕ ਤਾਂ ਵੀਕ ਹੋ ਗਿਆ ਇਨਸਾਨ, ਇੱਕ ਹਰ ਕੋਈ ਉਹਨੂੰ ਮਤਲਬ ਜਿੱਥੇ ਵੀ ਉਹ ਜਾਂਦਾ ਵੀਕਨੈਸ ਆ, ਇਮਿਊਨਿਟੀ ਵੀਕ ਆ।
ਜੀ ਹੂੰ
ਫਿਰ ਅੱਛਾ ਜਦੋਂ ਬੂਸਟਰ ਡੋਜ਼ ਲੱਗੀ, ਉਦੋਂ ਬਾਅਦ ਲੋਕਾਂ ਨੂੰ ਜ਼ਿਆਦਾ ਪਰੇਸ਼ਾਨੀ ਹੋਈ।
ਜੀ
ਇਹ ਨਹੀਂ ਪਤਾ ਕਿਉਂਕਿ ਸਰੀਰ ਨਹੀਂ ਝੱਲ ਪਾਏ ਯਾਰ, ਸਰੀਰ ਬਹੁਤ ਕਮਜ਼ੋਰ ਹੋ ਗਏ ਸੀਗੇ। ਤਾਂ ਹੁਣ ਜਿਵੇਂ ਸਾਡੇ ਵਰਗੇ ਲੋਕ ਆ, ਹੁਣ ਜੇ ਮੈਨੂੰ ਤੁਸੀਂ ਦੇਖੋ, ਮੈਂ ਤੁਹਾਡੇ ਸਾਰਿਆਂ ਤੋਂ ਹੀ ਕਮਜ਼ੋਰ ਲੱਗਦਾ ਹੋਊਗਾ health ਵਾਈਜ਼, ਲੇਕਿਨ ਇਮਿਊਨਿਟੀ ਵਾਈਜ਼ ਵੀਕ ਨਹੀਂ ਹੋ ਸਕਦਾ, ਕਿਉਂਕਿ ਮੈਂ ਅਠਾਰਾਂ ਘੰਟੇ ਵਰਕਿੰਗ ਆ ਔਰ ਮੇਰਾ ਕੋਈ ਜ਼ਿੰਦਗੀ 'ਚ ਕੋਈ ਨਸ਼ਾ ਨਹੀਂ, ਲੈਣਾ ਨਹੀਂ ਦੇਣਾ ਨਹੀਂ, ਸਿੰਪਲ ਆਪਣੀਆਂ ਚੀਜ਼ਾਂ ਨੇ ਕੰਮ ਕਰਦੇ ਆ।
ਹੂੰ ਹੂੰ
ਲੇਕਿਨ ਜਿਹੜੀ ਗੱਲ ਅਸਲੀ ਆ ਉਹ ਹੈਗੀ ਤੁਹਾਡੀ ਇਮਿਊਨਿਟੀ ਵੀਕ ਹੋ ਗਈ।
ਜੀ
ਉਹਦੇ ਕਰਕੇ ਨਾ ਹਰ ਇਨਸਾਨ ਬਹੁਤ ਛੇਤੀ ਮਤਲਬ ਫੜ ਲੈਂਦਾ, ਵਾਇਰਸ ਫੜ ਲੈਂਦਾ, ਕੋਈ ਨਜ਼ਲਾ ਹੋ ਗਿਆ, ਜ਼ੁਕਾਮ ਹੋ ਗਿਆ, ਕਿਸੇ ਨੂੰ ਖਾਂਸੀ ਹੋ ਗਈ, ਕਿਸੇ ਨੂੰ ਕੁਛ ਹੋ ਗਿਆ, ਮਤਲਬ ਛੋਟੇ ਛੋਟੇ ਬਿਮਾਰੀਆਂ। ਉਸ ਤੋਂ ਬਾਅਦ ਡਾਇਬਟੀਜ਼ ਦਾ ਬਹੁਤ ਵੱਡਾ ਪ੍ਰਕੋਪ ਹੋ ਗਿਆ ਔਰ ਉਸ ਤੋਂ ਬਾਅਦ ਫੈਟੀ ਲੀਵਰ ਨੇ ਬਹੁਤ ਵੱਡਾ ਆਪਣਾ ਏਰੀਆ ਕਬਜ਼ਾ ਕਰ ਲਿਆ। ਤਾਂ ਉਹਨਾਂ ਵਾਸਤੇ ਸਭ ਤੋਂ ਵਧੀਆ ਚੀਜ਼ ਹੈ ਮਿੱਤਰੋ ਸ਼ਿਲਾਜੀਤ।
ਹੂੰ
ਪਿਓਰ ਸ਼ਿਲਾਜੀਤ ਅਸਲੀ ਜੇ ਮਿਲਦੀ ਆ ਤਾਂ ਉਹ ਤੁਹਾਡੇ ਟੈਸਟੋਸਟੇਰੋਨ ਲੈਵਲ ਨੂੰ ਅਪ ਕਰਦੀ ਆ। ਟੈਸਟੋਸਟੇਰੋਨ ਲੈਵਲ ਜਦੋਂ ਅਪ ਹੁੰਦਾ ਤਾਂ ਆਪਣੇ ਆਪ ਬਾਡੀ 'ਚ ਜਾਨ ਆਉਂਦੀ ਆ। ਫਿਰ ਵੀਟ ਗ੍ਰਾਸ ਪਾਊਡਰ ਬਾਰੇ ਮੈਂ ਤੁਹਾਨੂੰ ਦੱਸਿਆ, ਦੀ ਬੈਸਟ ਚੀਜ਼ ਆ।
ਹੂੰ
ਔਰ ਇੱਕ ਮੈਂ ਤੁਹਾਨੂੰ ਹੋਰ ਦੱਸ ਦਿੰਦਾ ਇਹਦੇ ਵਾਸਤੇ ਜਿਹੜਾ ਐਨਰਜੀ ਵਾਸਤੇ ਦੇਣਾ, ਗੋਲਡਨ ਐਨਰਜੀ ਅਵਲੇ ਹੈ ਧਰਮਿੰਦਰ ਜੀ।
ਜੀ ਜੀ
ਅਸੀਂ ਆਪਣੇ ਜਿੰਨੇ ਵੀ ਆਉਂਦੇ ਆ ਪੇਸ਼ੈਂਟ ਸਭ ਨੂੰ ਦਿੰਦੇ ਆ। ਇੱਕ ਇਮਿਊਨਿਟੀ ਬੂਸਟਰ ਤੁਹਾਡਾ ਹੈਗਾ ਜਿਹੜਾ ਜਿਹਦਾ ਅਸੀਂ ਨਾਂ ਰੱਖਿਆ ਐਨਰਜੀ ਬੂਸਟਰ ਪਾਊਡਰ ਹੈ। ਐਨਰਜੀ ਬੂਸਟਰ ਜਿਹੜਾ ਪਾਊਡਰ ਹੈ ਉਹ ਉਹ ਸਾਡਾ ਬਹੁਤ ਕਮਾਲ ਆ। ਉਹਦੇ ਵਿੱਚ ਅਸੀਂ ਅਸ਼ਵਗੰਧ ਪਾਈ ਆ, ਮੈਂ ਉਹਦਾ ਫਾਰਮੂਲਾ ਤੁਹਾਨੂੰ ਦੱਸ ਦਿੰਦਾ। ਉਹਦੇ ਵਿੱਚ ਅਸ਼ਵਗੰਧ ਪਾਈ ਆ, ਉਹ 'ਚ ਸ਼ਤਾਵਰ ਪਾਇਆ ਗਿਆ, ਉਹ 'ਚ ਕੌਂਚ ਬੀਜ ਪਾਇਆ ਗਿਆ ਔਰ ਉਹਦੇ ਵਿੱਚ ਸਫੈਦ ਮੁਸਲੀ ਪਾਈ ਗਈ ਆ ਅਤੇ ਉਹਦੇ ਵਿੱਚ ਇੱਕ ਪਾਇਆ ਗਿਆ ਆਪਣਾ ਭਖੜਾ ਗੋਖਰੂ। ਪੰਜ ਚੀਜ਼ਾਂ ਪੰਜ ਚੀਜ਼ਾਂ ਦਾ ਉਹ ਇੱਕ ਬਹੁਤ ਵਧੀਆ ਮਿਸ਼ਰਣ ਬਣਿਆ, ਜਿਹਦੇ ਨਾਲ ਲੋਕਾਂ ਦੀ ਜਿਹੜੀ ਇਮਿਊਨਿਟੀ ਆ ਉਹ ਦੁਬਾਰਾ ਬਹੁਤ ਗੁੱਡ ਤਰੀਕੇ ਨਾਲ ਬਿਲਟ ਹੋ ਰਹੀ ਆ। ਔਰ ਸਾਡੇ ਪੇਸ਼ੈਂਟ ਜਿਹੜੇ ਆ ਪੰਜ ਛੇ ਮਹੀਨੇ ਦੇ ਵਿੱਚ ਆ ਕੇ ਕਹਿ ਦਿੰਦੇ ਆ ਵੀ ਗੋਇਲ ਸਾਹਿਬ, ਜਿਹੜੀਆਂ ਛਿੱਕਾਂ ਆਉਂਦੀਆਂ ਸੀ ਸਵੇਰੇ ਸਵੇਰੇ, ਕਮਜ਼ੋਰੀ ਹੋ ਗਈ ਸੀ ਸਰੀਰ 'ਚ, ਲੇਜੀਨੈਸ ਆ ਗਈ ਸੀ, ਥੋੜ੍ਹਾ ਜਿਹਾ ਚੱਲਦੇ ਸੀ ਪੌੜੀਆਂ ਸਾਹ ਚੜ੍ਹ ਜਾਂਦਾ ਸੀ, ਤਾਂ ਉਹ ਜਿਹੜੀ ਪ੍ਰੋਬਲਮ ਆ ਉਹ ਹੱਲ ਹੋਈ ਆ। ਤਾਂ ਉਹਦੇ ਵਾਸਤੇ ਜਿਹੜਾ ਗੋਲਡਨ ਐਨਰਜੀ ਦਿੱਤਾ ਪ ਅਸੀਂ ਅਵਲੇਹ ਦਿੱਤਾ ਹੈ, ਚਟਨੀ ਟਾਈਪ ਆ, ਮੂੰਹ 'ਚ ਪਾਓਗੇ ਸਵਾਦ ਆਉਂਦਾ। ਔਰ ਜਿਹੜੇ ਲੋਕ ਸ਼ੂਗਰ ਦੇ ਮਰੀਜ਼ ਆ ਉਹਨਾਂ ਵਾਸਤੇ ਅਸੀਂ ਬਣਾਇਆ ਐਨਰਜੀ ਬੂਸਟਰ ਪਾਊਡਰ, ਤਾਂ ਕਿ ਸ਼ੂਗਰ ਨਾ ਵਧੇ, ਕਿਸੇ ਕੋਈ ਨੁਕਸਾਨ ਨਾ ਹੋਵੇ। ਇਹ ਵੀ ਵੈਸੇ ਸ਼ੂਗਰ ਫ੍ਰੀ ਬਣਾਇਆ ਹੋਇਆ, ਪਰ ਫਿਰ ਵੀ ਡਾਇਬਟਿਕ ਪੇਸ਼ੈਂਟ ਨੂੰ ਅਸੀਂ ਕਹਿੰਦੇ ਹੁੰਦੇ ਆ ਕਿ ਇਮਿਊਨਿਟੀ ਵਾਸਤੇ ਜਦੋਂ ਵੀ ਤੁਸੀਂ ਸਾਡੇ ਕੋਲੇ ਆਉਂਦੇ ਹੋ ਤਾਂ ਇਮਿਊਨਿਟੀ ਬੂਸਟਰ ਜਿਹੜਾ ਸਾਡਾ ਅਵਲੇਹ ਆ ਉਹ ਵੀ ਲੈ ਸਕਦੇ ਹੋ। ਦੂਜਾ ਸਾਡਾ ਜਿਹੜਾ ਐਨਰਜੀ ਬੂਸਟਰ ਪਾਊਡਰ ਹੈ ਉਹ ਵੀ ਲੈ ਸਕਦੇ ਹੋ। ਉਹ ਸਪੈਸ਼ਲ ਇਹਦੇ ਲਈ ਬਣਾਇਆ ਔਰ ਸਾਰੇ ਲੋਕੀ ਡਿਮਾਂਡ ਕਰਦੇ ਆ ਵੀ ਗੋਇਲ ਸਾਹਿਬ ਕੁਛ ਐਸਾ ਦੇ ਦਿਓ, ਤਾਂ ਉਹ ਸਭ ਤੋਂ ਵਧੀਆ ਚੀਜ਼ ਹੈ। ਸ਼ਿਲਾਜੀਤ ਹੋ ਗਿਆ, ਇਹ ਹੋ ਗਿਆ, ਅਤੇ ਇੱਕ ਅਸੀਂ ਐਕਸ ਪਲੱਸ ਗੋਲਡ ਤਾਂ ਅਸੀਂ ਕਰੋਨਾ ਕਾਲ ਦੇ ਵਿੱਚ ਹੀ ਦੇ ਦਿੱਤਾ ਸੀ ਲੋਕਾਂ ਨੂੰ, ਤਾਂ ਉਦੋਂ ਹੀ ਇਹ ਲੋਕਾਂ ਨੇ ਅਪਣਾ ਲਿਆ, ਇਹਨੇ ਐਨਰਜੀ ਆਪਣੇ ਆਪ ਅਪ ਕਰ ਦਿੱਤੀ ਸੀ।
ਜੀ। ਤੇ ਗੋਇਲ ਸਾਹਿਬ, ਜਾਂਦੇ ਜਾਂਦੇ ਇੱਕ ਨੁਸਖਾ ਵੀ ਦੱਸ ਦਿਓ, ਕਿਉਂਕਿ ਸਾਡੇ ਜਿਹੜੇ ਦਰਸ਼ਕ ਸਾਨੂੰ ਪਹਿਲਾਂ ਵੀ ਕਮੈਂਟ ਕਰ ਰਹੇ ਸੀਗੇ ਕਿ ਜਦੋਂ ਵੀ ਦੁਬਾਰਾ ਗੋਇਲ ਸਾਹਿਬ ਨਾਲ ਸਾਡੀ ਮੁਲਾਕਾਤ ਕਰਵਾਓਗੇ ਤਾਂ ਹਾਰਟ ਨੂੰ ਲੈ ਕੇ ਕੋਈ ਨੁਸਖਾ ਜ਼ਰੂਰ ਦੱਸਿਓ।
ਹਾਰਟ ਦੀ ਪ੍ਰੋਬਲਮ ਬਹੁਤ ਹੋ ਗਈ ਅੱਜ ਕੱਲ੍ਹ, ਉਹਦੇ ਵਾਸਤੇ ਸ- ਮੈਂ ਵੈਦ ਜੀ ਤੋਂ ਲੈ ਲੈਣਾ ਨੁਸਖੇ ਵੀ ਆਪਾਂ ਦੱਸਣੇ ਆ, ਗ੍ਰੰਥ 'ਚ ਲਿਖਿਆ ਨੁਸਖਾ ਉਹ ਮੈਂ ਦੱਸਦਾ ਰਹਿਣਾ, ਪਰ ਇੱਕ ਮੈਂ ਅੱਜ ਨੁਸਖਾ ਸ਼ੇਅਰ ਕਰਦਾ। ਕਈ ਵਾਰੀ ਲੋਕਾਂ ਦੀਆਂ ਗੱਲਾਂ ਵੀ ਸ਼ੇਅਰ ਕਰਨੀਆਂ ਪੈਂਦੀਆਂ। ਇੱਕ ਮੇਰੀ ਭੈਣ ਆਈ ਫੋਰਨ ਤੋਂ, ਬਹੁਤ ਇੰਟੈਲੀਜੈਂਟ ਔਰ ਮੈਚੁਰ ਸੀਗੇ ਉਹ। ਉਹ ਮੈਨੂੰ ਕਹਿੰਦੇ ਵੀਰੇ ਮੇਰੇ ਨਾ ਹਾਰਟ ਦੇ ਵਿੱਚ ਨਾ ਉਹ ਸੀ ਬਲਬ, ਮਤਲਬ ਬੱਬਲ ਬਣ ਜਾਂਦਾ, ਅਤੇ ਉਹ ਕਹਿੰਦੇ ਜੀ ਮੈਨੂੰ ਕਿਹਾ ਗਿਆ ਸੀ ਇੰਸਟੈਂਟ ਮਤਲਬ ਆਪਰੇਸ਼ਨ ਹੋਊਗਾ, ਸਟੰਟ ਪਊਗਾ। ਅਤੇ ਕਹਿੰਦੀ ਮੈਂ ਵੈਸੇ ਹੀ, ਕਹਿੰਦੀ ਮੈਨੂੰ ਮੈਂ, ਮੈਂ ਵੈਸੇ ਹੀ, ਕਹਿੰਦੀ ਜਦੋਂ ਕਹਿੰਦਾ ਦੁੱਖ ਹੋਵੇ ਤਾਂ ਕੋਠੇ ਚੜ੍ਹ ਚੜ੍ਹ ਪਿੱਟੋ, ਕਹਿੰਦੀ ਮੈਂ ਆਪਣੇ ਆਲੇ ਦੁਆਲੇ ਸਾਰਿਆਂ ਨੂੰ ਕਹਿਣ ਲੱਗ ਗਈ ਮੈਨੂੰ ਤਾਂ ਐਂ ਹੋ ਗਿਆ, ਮੈਂ ਹੁਣ ਕੀ ਕਰਾਂ। ਮੈਨੂੰ ਕਹਿੰਦੀ ਮੈਨੂੰ ਕਿਸੇ ਨੇ ਐਂ ਦੱਸਤਾ ਵੀ ਇੱਕ ਨਾ ਪਾਨ ਦੇ ਪੱਤੇ ਲੈ ਲਾ ਦੋ। ਦੇਖੋ ਗੱਲ ਕਿੱਡੀ ਆ, ਮੈਂ ਉਹਦਾ ਨਾਂ ਤਾਂ ਨਹੀਂ ਲੈ ਰਿਹਾ, ਪਰ ਉਹ ਦੇਖੂਗੀ ਮੇਰਾ ਪ੍ਰੋਗਰਾਮ, ਕਿਉਂਕਿ ਮੇਰੇ ਕੋਲ ਆਈ ਤਾਂ ਪ੍ਰੋਗਰਾਮ ਦੇਖ ਕੇ ਸੀ। ਮੈਂ ਉਹਨੂੰ ਕਿਹਾ ਜ਼ਰੂਰ ਸੀ, ਮੈਂ ਕਿਹਾ ਮੈਂ ਤੇਰਾ ਨੁਸਖਾ ਲੋਕਾਂ ਨੂੰ ਦੱਸੂਗਾ। ਉਹਨੂੰ ਦੱਸਣ ਤੋਂ ਪਹਿਲਾਂ ਮੈਂ ਸੌ ਪੰਜਾਹ ਲੋਕਾਂ ਨੂੰ ਇਹ ਦਿੱਤਾ।
ਦੇ ਕੇ ਜਦੋਂ ਉਹਨਾਂ ਲੋਕਾਂ ਨੇ ਵੀ ਮੈਨੂੰ ਕਿਹਾ ਵੀ ਗੋਇਲ ਸਾਹਿਬ, ਹਾਰਟ ਨੂੰ ਬੜੀ ਰਿਲੀਫ ਆ, ਗਰਮੀ ਵੀ ਘੱਟ ਲੱਗਦੀ ਹੈ ਸਰੀਰ ਨੂੰ, ਔਰ ਬਹੁਤ ਵਧੀਆ ਸਾਹ ਜਿਹੜਾ ਚੜ੍ਹਦਾ ਸੀ, ਗੱਲ ਗੱਲ 'ਤੇ ਉਹੀ ਇੱਥੇ ਦਰਦ ਜਿਹਾ ਹੋਣ ਲੱਗ ਜਾਂਦਾ ਸੀ, ਉਹ ਵੀ ਠੀਕ ਆ। ਅਤੇ ਨੁਸਖਾ ਛੋਟਾ ਜਿਹਾ ਜੀ, ਲਿਖ ਲਓ ਤੁਸੀਂ, ਜਿਹੜਾ ਆਪਣੇ ਕੰਮ ਆ ਜਾਵੇ, ਕਿਉਂਕਿ ਇੱਥੋਂ ਕਿਹੜਾ ਕੀ ਕਹਿੰਦੇ ਨੇ ਪੰਜਾਬੀ ਵਾਲੇ ਆਪਣੇ ਵੀ ਕਿਹੜਾ ਜਵਾਲੇ ਨੇ ਸ਼ਾਹ ਹੋ ਜਾਣਾ। ਅਤੇ ਇਹ ਇਹ ਜਿਹੜੀ ਚੀਜ਼ ਆ, ਦੋ ਪੱਤੇ ਪਾਨ ਦੇ ਅਤੇ ਇੱਕ ਉਹਦੇ ਵਿੱਚ ਅਦਰਕ ਦਾ ਇੱਕ ਇੰਚ ਦਾ ਪੀਸ ਅਤੇ ਇੱਕ ਉਹਦੇ ਵਿੱਚ ਲਸਣ ਦੇ ਦੋ ਕਲੀਆਂ, ਇਹਨੂੰ ਪੀਸ ਕੇ ਕੁੰਡੀ ਜਿਹੀ ਵਿੱਚ ਛੋਟਾ ਜਿਹਾ ਪੀਸ ਕੇ ਪੱਤਿਆਂ ਨੂੰ ਚਟਨੀ ਜਿਹੀ ਬਣਾ ਕੇ ਖਾ ਲਓ।
ਜੀ
ਬਹੁਤ ਜੀ, ਹਫ਼ਤਾ ਦਸ ਦਿਨ ਖਾ ਲਓ, ਹਾਰਟ ਦੇ ਵਿੱਚ ਜਿਹੜੀ ਮਾੜੀ ਮੋਟੀ ਇੱਕ ਪ੍ਰੋਬਲਮ ਆ ਉਹ ਠੀਕ ਹੋ ਜਾਂਦੀ ਆ। ਬਾਕੀ ਜੇ ਆਪਰੇਸ਼ਨ ਹੀ ਹੋਣਾ ਭਾਈ ਸਾਹਿਬ, ਜੇ ਬਾਈਪਾਸ ਹੋਣਾ, ਤਾਂ ਉਹਦੇ ਵਿੱਚ ਤਾਂ ਕੋਈ ਵੀ ਕੁਛ ਨਹੀਂ ਕਰ ਸਕਦਾ, ਉਹ ਤਾਂ ਹੋਣਾ ਹੀ ਹੋਣਾ। ਪਰ ਜਿਹੜੀ ਆਪਾਂ ਨੂੰ ਬਾਰ-ਬਾਰ ਵੀ ਮਾੜੀ ਮੋਟੀ ਹੁੰਦੀ ਹੈ ਗੱਲਬਾਤ, ਉਹ ਜ਼ਰੂਰ ਇਹਦੇ ਨਾਲ ਫਰਕ ਪੈਂਦਾ। ਇਹ ਇੱਕ ਬਹੁਤ ਵਧੀਆ ਨੁਸਖਾ, ਦੋ ਪੱਤੇ ਪਾਨ ਦੇ ਔਰ ਇੱਕ ਅਦਰਕ ਦਾ ਟੁਕੜਾ ਇੱਕ ਇੰਚ ਦਾ ਅਤੇ ਉਹਦੇ ਵਿੱਚ ਦੋ ਕਲੀਆਂ ਲਸਣ ਦੀਆਂ, ਤਿੰਨ ਚੀਜ਼ਾਂ ਨੇ, ਰਗੜ ਕੇ ਚਟਨੀ ਬਣਾ ਕੇ ਖਾ ਲਓ। ਖਾਣ ਦਾ ਟਾਈਮ ਫਿਰ ਬਾਅਦ 'ਚ ਕਮੈਂਟ ਪਾਉਂਗੇ, ਗੋਇਲ ਸਾਹਿਬ ਟਾਈਮ ਵੀ ਦੱਸ ਦਿਓ ਕਿਵੇਂ ਖਾਣੀ ਆ, ਉਹ ਮੈਂ ਹੁਣੇ ਹੀ ਦੱਸ ਦਿੰਦਾ, ਕਿਉਂਕਿ ਫੋਨ ਨਾ ਕਰਿਆ ਕਰੋ ਯਾਰ ਬਹੁਤੇ, ਫਿਰ ਚੱਕੇ ਨਹੀਂ ਜਾਂਦੇ। ਅਤੇ ਉਹ ਜ਼ਰੂਰ ਹੈ, ਉਹਨੂੰ ਤੁਸੀਂ ਜਿਹੜਾ ਖਾਣ ਦਾ ਸਮਾਂ ਜਾਂ ਤਾਂ ਸ਼ਾਮ ਨੂੰ ਚਾਰ ਪੰਜ ਵਜੇ ਦਾ ਟਾਈਮ ਬਹੁਤ ਵਧੀਆ ਹੁੰਦਾ, ਜਾਂ ਫਿਰ ਸਵੇਰੇ ਗਿਆਰਾਂ ਕੁ ਵਜੇ ਦਾ ਟਾਈਮ ਬਹੁਤ ਵਧੀਆ ਹੁੰਦਾ। ਸ਼ਾਮ ਦਾ ਟਾਈਮ ਅਸੀਂ ਤਾਂ ਦੱਸਦੇ ਹਾਂ, ਆਪਣੇ ਸਾਰਿਆਂ ਦੇ ਘਰ 'ਚ ਬਜ਼ੁਰਗ ਜਦੋਂ ਰਾਤ ਨੂੰ ਬੱਤੀ ਜਗਾਉਂਦੇ ਸੀ, ਬੱਤੀ ਜਗਾ ਕੇ ਐਂ ਮੱਥਾ ਟੇਕਦੇ ਸੀ, ਪਰਮਾਤਮਾ ਦਾ ਨਾਂ ਲੈਂਦੇ ਸੀ, ਪਤਾ ਕੀ ਕਹਿੰਦੇ ਸੀ ਉਹ? ਵੀ ਹੇ ਪਰਮਾਤਮਾ, ਅੱਜ ਤੇਰਾ ਲੱਖ ਲੱਖ ਸ਼ੁਕਰ ਹੈ, ਅੱਜ ਫੇਰ ਦੋ ਵਕਤ ਮਿਲਦੇ ਆ, ਅਸੀਂ ਫੇਰ ਤੇਰੀ ਨਗਰੀ 'ਚ ਸਾਹ ਲੈ ਰਹੇ ਹਾਂ। ਉਸ ਟਾਈਮ ਦੋ ਵਕਤ ਮਿਲਦੇ ਆ, ਸੂਰਜ ਦੇਵਤਾ ਆਪਣੇ ਸਥਾਨ ਨੂੰ ਜਾ ਰਹੇ ਹੁੰਦੇ ਆ, ਚੰਦਰ ਦੇਵਤਾ ਆਪਣੇ ਸਥਾਨ 'ਤੇ ਆ ਰਹੇ ਹੁੰਦੇ ਆ। ਉਹ ਜਿਹੜਾ ਵਾਤਾਵਰਨ ਹੁੰਦਾ ਉਸ ਟਾਈਮ, ਜਿਹੜਾ ਬੰਦਾ ਅਫੀਮ ਖਾਂਦਾ ਉਹਨੂੰ ਉਹਦੀ ਤਲਬ ਲੱਗਦੀ ਆ, ਜਿਹੜਾ ਚਾਹ ਪੀਂਦਾ ਉਹਨੂੰ ਉਹਦੀ ਤਲਬ ਲੱਗਦੀ ਆ, ਉਸ ਟਾਈਮ ਕਿਸੇ ਨੂੰ ਪਕੌੜਿਆਂ ਦੀ ਤਲਬ ਲੱਗਦੀ ਆ, ਕਿਸੇ ਨੂੰ ਕੁਛ ਵੀ ਲੱਗਦੀ ਆ। ਉਹ ਇੱਕ ਵਾਤਾਵਰਨ ਦਾ ਅਸਰ ਹੁੰਦਾ। ਅਗਰ ਤੁਸੀਂ ਉਸ ਟਾਈਮ 'ਤੇ ਇਹ ਨੁਸਖਾ ਲਓਗੇ ਤਾਂ ਨੈਚੁਰਲੀ ਇਹ ਨੁਸਖਾ ਤੁਹਾਨੂੰ ਪੂਰੀ ਤਰ੍ਹਾਂ ਇਮਿਊਨਿਟੀ ਔਰ ਪਾਵਰ ਔਰ ਤੁਹਾਨੂੰ ਸ਼ਕਤੀ ਦਊਗਾ।
ਜੀ ਗੋਇਲ ਸਾਹਿਬ, ਤੁਸੀਂ ਦਰਸ਼ਕਾਂ ਲਈ ਵਡਮੁੱਲੀ ਜਾਣਕਾਰੀ ਸਾਂਝੀ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਧਰਮਿੰਦਰ ਜੀ।
ਧੰਨਵਾਦ ਹੈ ਜੀ ਸਾਡੇ ਦਰਸ਼ਕਾਂ ਦਾ ਜਿਹੜੇ ਸਾਡੇ ਇਸ ਪ੍ਰੋਗਰਾਮ ਨੂੰ ਦੇਖਦੇ ਨੇ, ਤੇ ਹਰ ਐਪੀਸੋਡ ਦੇ ਵਿੱਚ ਅਸੀਂ ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਤੁਹਾਡੀ ਸਿਹਤ ਦਾ ਖਿਆਲ ਰੱਖਣ ਵਾਸਤੇ ਕੋਈ ਨਾ ਕੋਈ ਨੁਸਖਾ ਜ਼ਰੂਰ ਦੱਸਿਆ ਜਾਵੇ। ਤੇ ਅਗਲੇ ਐਪੀਸੋਡ ਦੇ ਵਿੱਚ ਵੀ ਨਵੇਂ ਵਿਸ਼ੇ ਦੇ ਉੱਤੇ ਚਰਚਾ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।